ਰਿਲਾਇੰਸ ਜੀਓ ਦੇ ਮਗਰੋਂ ਏਅਰਟੈਲ ਨੇ ਵੀ ਗਾਹਕਾਂ ਨੂੰ ਝਟਕਾ ਦਿੱਤਾ ਹੈ। ਜੀਓ ਦੀ ਰਾਹ ਤੇ ਚੱਲਦਿਆਂ ਏਅਰਟੈਲ ਨੇ ਵੀ ਆਪਣੇ ਟਾਪ ਅਪ ਪਲਾਨ ਜਿਹੜੇ ਆ ਉਹ ਮਹਿੰਗੇ ਕਰ ਦਿੱਤੇ ਨੇ। ਇਸ ਦਾ ਸਿੱਧਾ ਅਸਰ ਏਅਰਟੈਲ ਭਾਰਤੀ ਦੇ ਸੈਂਤੀ ਕਰੋੜ ਯੂਜ਼ਰ ਜਿਹੜੇ ਯੂਜ਼ਰਸ ਨੇ, ਉਹਨਾਂ ਤੇ ਪਵੇਗਾ। ਹੁਣ ਏਅਰਟੈਲ ਦੇ ਯੂਜ਼ਰਸ ਨੂੰ ਜ਼ਿਆਦਾ ਕੀਮਤ ਦੇ ਕੇ ਰਿਚਾਰਜ ਜਿਹੜਾ ਉਹ ਕਰਵਾਉਣਾ ਪਵੇਗਾ। ਏਅਰਟੈਲ ਨੇ ਟੈਰਿਫ ਦੇ ਵਿੱਚ ਦਸ ਤੋਂ ਇੱਕੀ ਫੀਸਦ ਦਾ ਜਿਹੜਾ ਉਹਨਾਂ ਨੇ ਵਾਧਾ ਕੀਤਾ। ਏਅਰਟੈਲ ਨੇ ਕੀਮਤਾਂ ਦੇ ਵਿੱਚ ਵਾਧੇ ਦਾ ਐਲਾਨ ਕਰਦਿਆਂ ਕਿਹਾ ਕਿ ਅਸੀਂ ਇਹ ਯਕੀਨੀ ਬਣਾਇਆ ਕਿ ਬਜਟ ਦੀ ਚੁਣੌਤੀ ਵਾਲੇ ਯੂਜ਼ਰਸ ਅਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਬੋਝ ਉਹ ਨਾ ਪਵੇ। ਇਸ ਲਈ ਸ਼ੁਰੂਆਤੀ ਪੱਧਰ ਤੇ ਪਲਾਨ ਦੇ ਵਿੱਚ ਉਹਨਾਂ ਨੇ ਬਹੁਤ ਮਾਮੂਲੀ ਵਾਧਾ ਸੱਤਰ ਪੈਸੇ ਪ੍ਰਤੀ ਦਿਨ ਤੋਂ ਘੱਟ ਕੀਤਾ ਤੇ ਏਅਰਟੈਲ ਯੂਜ਼ਰਸ ਨੂੰ ਹੁਣ ਇੱਕ ਸੌ ਉਨਾਸੀ ਵਾਲੇ ਪਲਾਨ ਦੇ ਲਈ ਹੁਣ ਇੱਕ ਸੌ ਨੜਿਨਵੇਂ ਰੁਪਏ, ਚਾਰ ਸੌ ਪਚਵੰਜਾ ਵਾਲੇ ਪਲਾਨ ਦੇ ਲਈ ਪੰਜ ਸੌ ਨੌ ਰੁਪਏ ਅਤੇ ਸਤਾਰਾਂ ਸੌ ਨੜਿਨਵੇਂ ਵਾਲੇ ਪਲਾਨ ਲਈ ਉੱਨੀ ਸੌ ਨੜਿਨਵੇਂ ਰੁਪਏ ਜਿਹੜੇ ਆ ਉਹ ਖਰਚਣੇ ਪੈਣਗੇ। ਇਸੇ ਤਰ੍ਹਾਂ ਹੀ ਬਾਕੀ ਪਲਾਨਸ ਦੀਆਂ ਜਿਹੜੀਆਂ ਕੀਮਤਾਂ ਨੇ, ਉਹਨਾਂ ਵਿੱਚ ਵੀ ਜਿਹੜਾ ਵਾਧਾ ਕੀਤਾ ਗਿਆ। ਏਅਰਟੈਲ ਨੇ ਇੱਕ ਬਿਆਨ ਦੇ ਵਿੱਚ ਦੱਸਿਆ ਕਿ ਨਵੀਆਂ ਕੀਮਤਾਂ ਨੇ ਜਿਹੜੀਆਂ ਉਹ ਤਿੰਨ ਜੁਲਾਈ ਤੋਂ ਲਾਗੂ ਹੋਣਗੀਆਂ। ਵੀਰਵਾਰ ਨੂੰ ਰਿਲਾਇੰਸ ਜੀਓ ਨੇ ਰਿਚਾਰਜ ਮਹਿੰਗੇ ਕੀਤੇ ਸਨ ਅਤੇ ਜੀਓ ਵੱਲੋਂ ਨਵੀਆਂ ਕੀਮਤਾਂ ਤਿੰਨ ਜੁਲਾਈ ਤੋਂ ਜਿਹੜੀਆਂ ਉਹ ਲਾਗੂ ਹੋ ਜਾਣਗੀਆਂ। ਇਸ ਮਗਰੋਂ ਹੁਣ ਅਗਲੇ ਦਿਨ ਹੀ ਏਅਰਟੈਲ ਨੇ ਵੀ ਇਹ ਜਿਹੜਾ ਰੀਚਾਰਜ ਆਪਣਾ ਮਹਿੰਗਾ ਕਰ ਦਿੱਤਾ ਤੇ ਇਸ ਲਈ ਕਿਆਸ ਲਗਾਏ ਜਾ ਰਹੇ ਨੇ ਕਿ ਹੁਣ ਵੋਡਾਫੋਨ ਆਈਡੀਆ ਰੀਚਾਰਜ ਵੀ ਜਿਹੜੇ ਉਹ ਮਹਿੰਗੇ ਕਰ ਸਕਦੇ ਹਨ।